ਹੈਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਅੱਜ ਆਪਾਂ ਆ ਗਏ ਆਪਣੇ ਫੇਰ ਨਵੇਂ vlog ਨਾਲ ਤੇ ਅੱਜ ਮੈਂ ਹੈਗਾ ਵਾਧੂ ਖੁਸ਼ ਕਿਉਂਕਿ ਅੱਜ ਮੇਰਾ ਹੈਗਾ ਲਾਸਟ ਪੇਪਰ ਹਨਾ। ਅੱਜ ਮੈਨੂੰ ਬਹੁਤ ਖੁਸ਼ੀ ਆ ਤੇ ਇਹਨੂੰ ਤਾਂ ਮੌਜਾਂ ਲੱਗੀਆਂ ਹੋਈਆਂ। ਆਹ ਵੇ ਪਸੀਨੇ ਨਾਲ ਕਿਵੇਂ, ਹਾਏ ਹਾਏ, ਹੱਥ ਲਾਉਂਦਾ ਵੀ ਨਹੀਂ ਕਰਦਾ, ਇੰਨਾ ਪਸੀਨਾ ਆਇਆ ਹੋਇਆ। ਇਹਨੂੰ 3 ਦਿਨ ਪਹਿਲਾਂ ਛੁੱਟੀਆਂ ਹੋ ਗਈਆਂ, ਸਾਡੇ ਪੇਪਰ ਬਾਹਲੇ ਲੰਬੇ ਗਏ ਆ। ਤੇ ਅੱਜ ਮੈਂ ਜਾਊਂਗਾ ਸਾਈਕਲ ਤੇ ਕਿਉਂਕਿ ਘਰ ਦੇ ਕਹਿੰਦੇ ਇੱਕ ਜਣੇ ਨਹੀਂ ਜਾਣਾ ਸਾਈਕਲ ਤੇ, ਤੁਰਦਾ ਲੱਗ ਜਾ, ਭੱਜ ਜਾ। ਮੈਂ ਦੁਬਾਰਾ ਦੁਬਾਰਾ ਨਹੀਂ ਆਉਣਾ।
ਸਹੀ ਗੱਲ ਆ।
ਮੈਂ ਦੁਬਾਰਾ ਦੁਬਾਰਾ ਨਹੀਂ ਹੋਣਾ, ਇੱਕ ਜਣੇ ਹੀ ਆ ਨਾ, ਜਾ ਤੁਰਦਾ ਲੱਗ। ਤੇ ਅੱਜ ਮੈਂ ਜਾਊਂਗਾ ਸਾਈਕਲ ਤੇ, ਤੇ ਇਹਨੂੰ ਵੀ ਮਾੜਾ ਜਿਹਾ ਸਾਫ਼ ਸੂਫ ਕਰਾਂਗੇ, ਬੜਾ ਹੀ ਗੰਦਾ ਹੋਇਆ ਪਿਆ। ਤੇ ਇਹਦੀ ਅਨਬਾਕਸਿੰਗ ਵੀ ਆਪਾਂ ਕਰਤੀ ਹੈ ਕੱਲ।
ਅਨਬਾਕਸਿੰਗ ਨੂੰ ਕੀ ਕੀਤਾ? ਕਾਗਜ਼ ਲਾਤਾ, ਪੁੱਠੇ ਕੰਮ ਸਾਡੇ ਤੁਹਾਡੇ ਕੋਲ ਆ।
ਇਹ ਕਹਿੰਦੇ ਸੀ ਕਾਗਜ਼ ਨਹੀਂ ਲਾਉਣਾ, ਮੈਂ ਪਰਸੋਂ ਲਾਤੇ।
ਨਾ ਤੇ ਤੂੰ ਕੀ ਕਰ ਰਿਹਾ ਜਨਾਬ ਸਾਹਿਬ ਜੀ?
ਕਿੱਡਾ ਘੈਂਟ ਲੱਗਦਾ। ਇਹਨੇ ਵੀ ਲਾਤੇ, ਆਵੇ ਆ ਲੈਂਦੇ ਵੀ ਸੀ।
ਅੰਸ਼, ਕਿਵੇਂ ਫਿਰ, ਕਿੰਨੀਆਂ ਛੁੱਟੀਆਂ ਹੋ ਗਈਆਂ?
ਇਹਨੇ ਤਾਂ ਆਪਦਾ ਸਾਈਕਲ ਵੀ ਖਰਾਬ ਕਰ ਲਿਆ।
ਅੰਸ਼, ਕਿੰਨੀਆਂ ਛੁੱਟੀਆਂ ਹੋ ਗਈਆਂ ਪੁੱਤ? ਦੱਸਦਾ ਨਹੀਂ। ਸਤਿ ਸ਼੍ਰੀ ਅਕਾਲ ਬੁਲਾ ਦੇ ਇੱਧਰ ਸਾਰਿਆਂ ਨੂੰ ਕਿ ਸਤਿ ਸ਼੍ਰੀ ਅਕਾਲ।
ਜਾਏ ਨਾਨਕੇ ਜਾਣਾ। ਸਤਿ ਸ੍ਰੀ ਅਕਾਲ ਕਹਿ, ਬਾਅਦ ਚੋਂ ਕਰ ਲਈ। ਓ ਹੋਏ।
ਆ ਵੇਲਾ ਸਟਿੱਕਰ ਵੀ ਲਾਤੇ ਨਾ, ਪੁੱਠੇ ਕੰਮ ਸਾਰੇ ਆਂਦੇ।
ਜਾ ਸਤਿ ਸ੍ਰੀ ਅਕਾਲ ਕਹਿ ਸਾਰਿਆਂ ਨੂੰ, ਕਹਿ। ਹੱਥ ਜੋੜ, ਹੱਥ ਜੋੜ, ਹੱਥ ਜੋੜ, ਜੋੜ। ਹਾਂ, ਹੁਣ ਕਹਿ ਸਤਿ।
ਹੁਣ ਕਿੰਨੀਆਂ ਛੁੱਟੀਆਂ ਹੋ ਗਈਆਂ ਫਿਰ?
50 ਦਿਨ ਦੀ ਆ ਸ਼ਾਇਦ।
50 ਦਿਨ ਘਰੇ ਸਿਰ ਖਾਣ ਨੂੰ ਸਾਡਾ।
ਹਾਂ, ਤੁਹਾਡੇ ਸਿਰ ਖਾਇਆ ਕਰਾਂਗੇ ਰੋਜ਼। ਅੰਸ਼ ਆਪਾਂ ਵੰਨ ਸਵੰਨੇ ਪਕਵਾਨ ਬਣਵਾਉਣੇ ਆ।
ਅੱਛਾ ਜੀ, ਹੋਰ ਕੁਛ?
ਇਹਨੂੰ ਟਾਪਟ ਪਾ ਪੱਟ।
ਹੋਰ ਕੁਛ ਵੰਨ ਸਵੰਨੇ ਪਕਵਾਨ?
ਠੀਕ ਆ, ਕਦੀ ਮੈਗੀ, ਕਦੀ ਪਾਸਤਾ, ਕਦੀ ਕੀ, ਕਦੀ ਕੀ, ਠੀਕ ਆ।
ਹਾਂ।
ਤੇ ਉਧਰ ਮਿੱਟੀ ਨਾਲ ਵੀ ਖੇਡਾਂਗੇ।
ਮਿੱਟੀ ਨਾਲ ਖੇਡਾਂਗੇ।
ਤੇ ਉਧਰ ਸਾਡੇ ਡੌਨ ਸਾਹਿਬ ਜੀ ਆ ਗਏ ਨੇ, ਪਧਾਰੋ। ਇਹਨਾਂ ਦਾ ਵੀ ਟਾਈਮ ਨਹੀਂ ਲੱਗਦਾ ਅੱਜ ਕੱਲ, ਬਾਹਲੇ ਰੁੱਝੇ ਹੋਏ ਆ ਝੋਨੇ ਦੇ ਕੰਮ ਕਰ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਇਹ ਵੀ ਕਹਿੰਦੇ ਨੇ ਵੀ ਇਹਨਾਂ ਨੇ ਬੜਾ ਸ਼ੌਕ ਚੜਿਆ ਸੀ vlog ਬਣਾਉਣ ਦਾ, ਹੁਣ ਭੱਜ ਸਾਰੇ ਛੱਡ ਗਏ। ਸ਼ੌਕ ਉਵੇਂ ਹੀ ਆ, vlog ਬਣਾਇਆ ਕਰਾਂਗੇ, ਸਾਰਾ ਕੁਝ ਕਰਾਂਗੇ। ਉਹ ਤਾਂ ਸਾਡੀ ਜ਼ਿੰਦਗੀ 'ਚ ਉਥਲ ਪੁਥਲ ਆ ਗਈ, ਤੂਫਾਨ ਆ ਗਈ, ਹਨੇਰੀਆਂ ਝੱਖੜ ਚੱਲ ਗਈ ਸੀ।
ਤੂਫਾਨ ਬੜਾ ਤੇਜ਼ ਆ ਗਿਆ।
ਤੇ ਚਲੋ ਵਾਹਿਗੁਰੂ ਨੇ,
ਇਹੋ ਜਿਹੇ ਚੱਲੇ ਕਿ ਉਹ ਕੀ ਕਹਿੰਦੇ ਹੁੰਦੇ ਆ, ਸੱਪ ਦੇ ਮੂੰਹ 'ਚ,
ਨਹੀਂ ਨਹੀਂ,
ਕਿਸੇ ਨਾਲ ਨਾ ਹੋਵੇ।
ਵਾਹਿਗੁਰੂ ਨੇ ਵਧੀਆ ਸਾਰਾ ਕੁਝ ਕੀਤਾ। ਸਾਡੇ ਨਾਲ ਤਾਂ ਉਹ ਕੰਮ ਬਣ ਗਿਆ, ਸੱਪ ਦੇ ਮੂੰਹ 'ਚ ਕੋਹੜ ਕਿਰਲੀ, ਨਾ ਉਹ ਖਾ ਸਕਦਾ ਨਾ ਉਹ ਸਿੱਟ ਸਕਦਾ।
ਸੱਪ ਦੇ ਮੂੰਹ 'ਚ।
ਤੇ ਚਲੋ ਨਹੀਂ, ਇਹ ਹੋਣਾ ਚਾਹੀਦਾ, ਐਕਸਪੀਰੀਅੰਸ ਹੋਣੇ ਚਾਹੀਦੇ ਜ਼ਿੰਦਗੀ 'ਚ, ਐਕਸਪੀਰੀਅੰਸ ਆ ਬੰਦੇ ਨੂੰ।
ਸਹੀ ਆ। ਅੱਛਾ, ਜ਼ਿੰਦਗੀ 'ਚ ਐਕਸਪੀਰੀਅੰਸ ਆ, ਐਡੇ ਵੱਡੇ ਵੀ ਨਹੀਂ ਹੋਣੇ ਜਾਂ।
ਅੱਛਾ, ਮੈਨੂੰ ਲੱਗਿਆ ਕਿ ਹੋਣਾ ਚਾਹੀਦਾ।
ਮਾੜੇ ਚੰਗੇ ਐਕਸਪੀਰੀਅੰਸ ਪਤਾ ਲੱਗਦਾ ਬੰਦੇ ਨੂੰ ਵੀ ਔਖੇ ਟਾਈਮ ਕਿਹੜਾ ਨਾਲ ਖੜਦਾ, ਸੌਖੇ ਸਮੇਂ 'ਚ ਕਿਹੜਾ ਨਾਲ ਖੜਦਾ, ਹਨਾ। ਇਹ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ।
ਸਹੀ ਗੱਲ।
ਆਪਾਂ ਨੂੰ ਪਤਾ ਲੱਗ ਜਾਂਦਾ ਯਾਰ ਵੀ ਆਹ ਬੰਦਾ ਮੇਰੇ ਨਾਲ ਆ। ਹੁਣ ਆਪਾਂ ਨੂੰ ਸਾਰਾ ਪਤਾ ਲੱਗ ਗਿਆ ਨਾ ਵੀ ਸਾਡੇ ਨਾਲ ਕਿਹੜਾ ਕਿਹੜਾ ਸੀਗਾ, ਕਿੱਦਾਂ ਸੀਗਾ।
ਕਿਸੇ ਨੂੰ ਤਾਂ ਹਜੇ ਪਤਾ ਹੀ ਨਹੀਂ ਕੀ ਹੋਇਆ।
ਨਹੀਂ, ਸਾਰਿਆਂ ਨੂੰ ਪਤਾ ਕੀ ਕੁਝ ਹੋਇਆ ਕੀ ਨਹੀਂ। ਹੁਣ ਅੱਧੇ ਆਈਡੀਆ ਲਾਉਣਗੇ
ਤੇ ਇੱਕ ਹੋਰ ਗੱਲ ਦੱਸਾਂ, ਦੱਸਦਾ ਦੱਸਦਾ ਆਹ
ਤੇਰੇ ਆ ਚੱਪਲ ਮੇਰੀ ਵਾਹ ਵੇਖੋ, ਸਾਡੇ ਨਾਲ ਇੰਨੇ ਓਏ ਝੱਖੜ ਝੁੱਲੇ ਤਾਂ ਮੇਰੀ ਚੱਪਲ ਘਸ ਗਈ।
10 ਨੰਬਰ।
ਆ ਵੇਖ ਇੱਧਰ, ਚੱਪਲਾਂ ਘਸ ਗਈਆਂ।
ਸਾਡੀਆਂ ਚੱਪਲਾਂ ਘਸ ਗਈਆਂ ਇਹਨੂੰ ਕਹਿੰਦੇ।
ਦਾਦਾ।
ਨਹੀਂ, ਕੋਈ ਨਹੀਂ, ਸਰਪ੍ਰਾਈਜ਼ ਦਵਾਂਗੇ।
ਤੇ ਬਸ ਹੁਣ
ਇੱਕ ਸਾਡੇ ਕੋਲੇ ਸਰਪ੍ਰਾਈਜ਼ ਵੀ ਹੈ।
ਆਪਾਂ ਆ ਮੇਰੇ ਦਾ ਵਾਲ ਵੂਲ ਸਾਰਾ ਕੁਝ ਕੀ ਬਣ ਗਿਆ, ਬੁਰਾ ਹਾਲ ਹੋ ਗਿਆ, ਟਾਈਮ ਨਹੀਂ ਮਿਲਿਆ ਹਨਾ।
ਇਹਨੂੰ ਤਾਂ ਮੌਜਾਂ ਦਾ ਖੇਡੀ ਜਾਂਦਾ ਮਿੱਟੀ 'ਚ।
ਅੰਸ਼, ਕੀ ਬਾਤ।
ਵੰਸ਼ ਦੇ ਹੋ ਗਿਆ ਪੇਪਰ, ਇਹ ਹੋ ਗਿਆ ਵਿਹਲਾ ਤੇ ਮੈਂ ਚੱਲਿਆ ਹੁਣ, ਮੈਂ ਵੀ ਚੱਲਿਆ ਖੇਤ ਰੋਟੀ ਲੈ ਕੇ, ਠੀਕ ਆ।
ਮੈਂ ਚੱਲਿਆ, ਮੈਂ ਵੀ
ਚਲੋ ਬਾਕੀ ਦੀ ਕਾਰਵਾਈ ਰਹਿ।
ਸਾਰਾ ਦਿਨ ਜਾਂਦੇ, ਇਹਨਾਂ ਦੀ ਡਿਊਟੀ ਵੀ ਸ਼ਾਮ ਨੂੰ ਘਰੇ ਆਉਣਾ, ਸਵੇਰ ਤੋਂ ਚਲੇ ਜਾਣਾ।
ਹੁਣ 7 ਵਜੇ ਆ, 7 ਤੋਂ ਲੈ ਕੇ ਸ਼ਾਮ ਨੂੰ ਆਈਦਾ ਘਰੇ, ਸਾਰਾ ਦਿਨ ਖੇਤ ਲੰਘ ਜਾਂਦਾ।
ਕੱਲ ਤੋਂ ਮੈਂ ਵੀ ਜਾਇਆ ਕਰੂੰਗਾ, ਕੱਲ ਤੋਂ ਮੈਂ ਵੀ ਜਾਊਂਗਾ
ਤੇ ਬਾਕੀ ਆਣ ਕੇ ਵੰਸ਼ ਵਲੌਗ ਬਣਾਊਗਾ। ਅਸੀਂ ਤੁਹਾਨੂੰ ਚੱਲੇ ਆ ਖੇਤਾਂ ਨੂੰ, ਠੀਕ ਆ। ਲਿਆਓ ਵੀ ਰੋਟੀ ਸਾਡੀ, ਡੱਬਾ ਸਾਡਾ ਫੜਾ ਦਿਓ, ਅਸੀਂ ਚੱਲੇ ਗਏ ਡਿਊਟੀ ਤੇ।
ਟਿਫਨ ਸਾਡਾ ਰੈਡੀ ਆ।
ਟਿਫਨ ਰੈਡੀ ਕਰ ਦਿਓ।
ਹਾਂ, ਇੱਧਰ
ਆ ਜਿਹੜੇ ਕਹਿੰਦੇ ਆ ਵੀ ਫਲਾਨਾ ਬੰਦਾ ਜੌਬ ਤੇ ਚੱਲਿਆ, ਉਹ ਅਸੀਂ ਵੀ ਜੌਬ ਤੇ ਚੱਲੇ ਆ, ਸਾਡੀ ਵੀ ਜੌਬ ਆ।
7 ਵਜੇ ਤੋਂ ਲੈ ਕੇ 5 ਵਜੇ ਤੱਕ।
7 ਵਜੇ ਤੋਂ ਲੈ ਕੇ ਸ਼ਾਮ ਨੂੰ।
ਅੰਸ਼, ਪਾਪਾ ਨੀ ਕਿਹੜੀ ਡਿਊਟੀ ਤੇ ਜਾਂਦੇ ਆ? ਕੀ ਕੀ ਨੌਕਰੀ ਕਰਦੇ ਪਾਪਾ ਨੀ?
ਖੇਤੀਬਾੜੀ।
ਹਾਏ ਓਏ,
ਜੇ ਤੈਨੂੰ ਕੋਈ ਪੁੱਛੇ ਕਿ ਪਾਪਾ ਕੀ ਕਰਦਾ, ਕੀ ਕਹਿਣਾ ਤੂੰ? ਹੈ ਕੀ ਕਹਿਣਾ? ਜਾਂ ਕੋਈ ਪੁੱਛਦਾ ਹੀ ਨਹੀਂ।
ਇਹ ਇੱਕ ਮਹੀਨਾ ਪੂਰਾ ਆਉਣਾ, ਇਹ ਛਿੱਤਰਪੌਲਾ ਚੱਲਣਾ ਸਾਡੇ ਘਰੇ।
ਦੱਸ ਕੀ ਕਹਿਣਾ?
ਓਏ, ਇੱਧਰ ਸਾਡਾ ਕੀ ਹੈ? ਕੀ ਹੈ ਸਾਡੀ
ਅੱਧੀ ਕਿੱਕ ਤੇ ਸਟਾਰਟ ਮੇਰਾ ਜਾਮਾ ਨਹੀਂ, ਹੋਰ ਦੱਸ ਕੀ ਭਾਲਦੀ। ਤੇ ਸਾਡੇ ਪਰਿਵਾਰ ਦਾ ਇਹ ਆ ਸਿਸਟਮ ਵੇਖ, ਜੇ ਦੁੱਖ ਹੋਵੇ ਸੁੱਖ ਹੋਵੇ, ਅਸੀਂ ਹੱਸਦੀ ਰਹਿੰਦੇ, ਨਿਆਰੇ ਲੈਂਦੇ ਆ, ਤੇ ਕਿਸੇ ਨੂੰ ਅਸੀਂ ਦੱਸਦੇ ਨਹੀਂ ਹੁੰਦੇ ਵੀ ਕੀ ਚੱਕਰ ਬਣ ਗਿਆ।
ਉਹ ਨਟ ਪਾਪਾ,
ਜ਼ਿੰਦਗੀ ਨਜ਼ਾਰੇ ਲੈਂਦੇ
ਅਗਲਾ ਸੋਚਦਾ ਵੀ ਸ਼ਾਇਦ ਵੀ ਇਹਦਾ ਵਧੀਆ ਹਨਾ, ਪਰ ਇਹ ਗਲਤ ਆ। ਦੁੱਖ ਤਕਲੀਫਾਂ ਸਾਡੇ ਘਰੇ ਵੀ ਹੁੰਦੀਆਂ, ਪਰ ਅਸੀਂ ਆਪਦਾ ਉਹਨੂੰ ਆਰਾਮ ਨਾਲ ਹੱਸ ਖੇਡ ਕੇ ਝੱਲ ਲਈਦਾ, ਦੱਸਦੇ ਨਹੀਂ ਅਸੀਂ ਕਿਸੇ ਨੂੰ ਕੁਛ ਵੀ ਆ।
ਜ਼ਿੰਦਗੀ 'ਚ।
ਚਪੇੜ ਮਾਰੂ ਕਰੇ।
ਬਸ ਵਧੀਆ ਆਪਦੇ ਨਜ਼ਾਰੇ ਲਈਦੇ ਆ। ਓਏ ਮੋਟੂ, ਜਾ ਲਿਆ ਡੱਬਾ ਮੇਰਾ।
ਪਾਪਾ ਆ ਵੇਖੋ, ਨਟ ਜੀ ਤਾਂ ਖੁੱਲੇ ਪਏ ਆ ਵਿੱਚ ਲੈਟ ਦੇ, ਲੈਟ ਦੇ ਵਿੱਚ ਨਟ ਜੀ ਤਾਂ ਖੁੱਲੇ ਪਏ।
ਕੋਈ ਨਹੀਂ ਕੋਈ ਨਹੀਂ, ਓਏ ਕੋਈ ਤੋੜਤਾ ਬਲਬ ਵੀ ਤੋੜਤਾ। ਤੇ
ਤੂੰ ਕੀ ਕਹਿ ਰਿਹਾ?
ਇਹ ਤਾਂ ਮੈਨੂੰ ਕੁਛ ਨਹੀਂ ਕਹਿ ਰਿਹਾ ਤੇ ਮੈਂ ਜਾ ਰਿਹਾ।
ਜਾਓ ਜੀ ਡਿਊਟੀਆਂ ਤੇ।
ਮੈਂ ਵੀ ਚੰਗਾ
ਇੱਧਰ ਕਿੱਥੇ ਚੱਲੇ ਤੂੰ?
ਤੂੰ ਜਾਏਗਾ, ਤੂੰ ਵੀ ਚੱਲਿਆ।
ਕਿੱਥੇ ਜਾਣਾ?
ਪਾਪਾ ਜਾਣਾ।
ਇਹ ਕੱਛਾ ਗੈਂਗ ਕਹਿੰਦੇ ਮੁੜ ਤੋਂ ਸਰਗਰਮ ਹੋ ਗਿਆ, ਇਹੀ ਚੂੜੀਆਂ ਕਰਦਾ ਕੱਛਾ ਗੈਂਗ,
ਵੇਟ ਪਲੀਜ਼ ਵੇਟ।
ਕੱਛਾ ਗੈਂਗ।
ਚਲੋ ਜੀ, ਚਲੋ ਬਾਏ, ਖੇਤ ਚੱਲੇ। ਡਿਊਟੀਆਂ ਤੇ ਗਿਆ, ਉਹ ਸਕੂਲ ਗਿਆ, ਉਹ ਗਿਆ ਖੇਤ। ਲਿਫਟ ਉਹ ਲੜਦੇ ਜਾਂ। ਚਲੋ ਜੀ।
ਲੋ ਬਾਈ, ਮੈਂ ਵੀ ਆ ਗਿਆ ਸਕੂਲੋਂ ਤੇ ਮੈਨੂੰ ਹੋ ਗਿਆ ਮੌਜਾਂ ਤੇ ਮੈਂ ਲਾ ਲਿਆ ਟੀਵੀ ਹਨਾ। ਤੇ ਇੱਥੇ ਮੰਮੀ ਕਰੇਲੇ ਤੇ ਮਟਰ, ਜੋ ਕਿ ਮੈਂ ਜਮਾ ਨਹੀਂ ਖਾਣੇ, ਤੇ ਮੰਮੀ ਹੋਣੀ ਘਰ ਆਈਆਂ ਸ਼ਾਪਿੰਗ ਵਾਧੂ ਸਾਰੀਆਂ, ਬਾਬਾ ਫਰੀਦ ਗਈਆਂ ਸੀ। ਤੇ ਸਾਡੇ ਕੰਮ ਖਾਣ ਪੀਣ ਦਾ ਵੀ ਕੰਮ ਸ਼ੁਰੂ ਹੋ ਗਿਆ। ਇਹ ਮੈਂ ਲੈ ਕੇ ਆਇਆ, ਇਹ ਨਹੀਂ ਲੈ ਕੇ ਆਈਆਂ ਸੀ, ਮੈਂ ਲੈ ਕੇ ਆਇਆ ਇਹ ਬਾਅਦ ਚੋਂ ਹਨਾ, ਆਹ ਸਮਾਨ ਖਾਣ ਲਈ।
ਕੀ
ਤੁਸੀਂ ਤਾਂ ਪਤਾ ਹੀ ਨਹੀਂ ਕਿੰਨੇ ਬੁਰੇ ਹੋ ਕਿ ਸਾਡੇ ਖਾਣ ਲਈ ਨਹੀਂ ਲੈ ਕੇ।
ਅੱਛਾ, ਜਿਹੜੇ ਕੇਲੇ ਲਿਆਂਦੇ, ਅੰਬ ਲਿਆਂਦੇ, ਮਤੀਰਾ ਲਿਆਂਦਾ, ਉਹ ਖਾਣ ਨੂੰ ਨੀ ਗਾ ਹੈ ਨੀ ਇੱਥੇ।
ਉਹ ਸਾਨੂੰ ਪਸੰਦ ਨਹੀਂ ਹਨਾ ਅੰਸ਼? ਕਹ ਹੈ ਹੀ ਨਹੀਂ ਆ ਅੰਸ਼ ਖਾਈ ਜਾਂਦਾ ਡੋਰੀਟੋਸ।
ਆ ਇਹ ਗੰਦ ਕੰਮ ਖਾਣ ਨੂੰ ਆ।
ਇੱਧਰ।
ਇਹ ਨਿੱਕਾ ਜਿਹਾ ਵੀ ਉਹ ਥੱਲੇ ਚੱਕਾ ਖਾ ਗਿਆ। ਆ ਤਾਂ ਦੇ ਦੇ, ਆ ਤਾਂ ਦੇ ਦੇ, ਆ ਤਾਂ ਦੇ ਦੇ।
ਕੋਫਤੇ ਵਿੱਚ ਮਟਰ ਪਾਉਣੇ? ਨਹੀਂ, ਵੈਸੇ ਮੈਂ ਤਾਂ ਕੱਢ ਕੇ ਰੱਖ ਲਾਂ, ਮੈਂ ਖਰਾਬ ਹੋ।
ਹਾਏ, ਮੈਂ ਨਹੀਂ ਖਾਣੇ ਕਰੇਲੇ, ਕੋਫਤੇ ਵੀ ਨਹੀਂ ਮੈਂ ਖਾਣੇ।
ਕੋਫਤੇ। ਕਰੇਲੇ ਤਾਂ ਵੈਸੇ ਬਣਾ ਕੇ ਰੱਖ ਲੈਣੇ ਆ ਕਿਤੇ ਰੋਟੀ ਵਗੈਰਾ।
ਲੈ ਇਹ ਵੈਸੇ ਨੂੰ ਅਸਲ ਅੱਜ ਖਾਣ ਵਾਲੀ ਚੀਜ਼ ਬਣਾਉਂਦੇ ਨਹੀਂ ਕਿ ਵੈਸੇ ਵਾਲੀ ਬਣਾਈ ਜਾਂਦੀ ਆ।
ਕੋਫਤੇ ਬਣਾਵਾਂਗੇ।
ਲੈ ਬਈ ਇਹ ਆ ਗਿਆ ਘਰ ਨੂੰ ਤੇ ਇਹਨਾਂ ਦੀ ਸ਼ਕਲ ਵੇਖੋ।
ਲੈ।
ਆਪਾਂ ਇਹ ਕੌਣ ਹੋ ਤੁਸੀਂ? ਅੰਦਰ ਕਿਉਂ ਆਏ?
ਓਏ, ਦਿਮਾਗ ਨਾ ਖਰਾਬ ਕਰ।
ਚਲੋ, ਕੌਣ ਆ?
ਹਾਂ, ਆ ਫੜ।
ਇਹ ਸਾਡੇ ਘਰ 'ਚ ਪੁਲਿਸ ਨੂੰ ਬੁਲਾਇਆ ਜਾਏ।
ਓਏ, ਬੰਦ ਕਰ ਇਹਨੂੰ।
ਬਹਿਰੂਪਾ ਸਾਡੇ ਘਰ 'ਚ ਵੜ ਪਿਆ, ਇਹ ਪੁਲਿਸ ਨੂੰ ਬੁਲਾਇਆ ਜਾਏ।
ਆ ਲੈ ਫੜ, ਹੱਥ ਮੂੰਹ ਧੋ ਲੈਣ ਦੇ।
100 ਨੰਬਰ ਡਾਇਲ ਕਰਾਂ। ਕੌਣ ਹੋ ਤੁਸੀਂ? ਬਾਹਰ ਜਾਓ।
ਅੱਛਾ।
ਇਹ ਬਹਿਰੂਪਾ ਆਇਆ ਹੋਇਆ ਸਾਡੇ ਘਰੇ, ਅਣਜਾਣ ਵਿਅਕਤੀ।
ਲੈ ਸ਼ਕਲ।
ਇਹ ਕਹਿੰਦਾ ਇੱਕ ਵਾਰੀ ਬਸ ਮੈਨੂੰ ਮੂੰਹ ਧੋ ਲੈਣ ਦਿਓ,
ਇੰਨੀ ਮਿੱਟੀ ਹੋਈ।
ਫਿਰ ਮੈਂ ਤੁਹਾਨੂੰ ਦੱਸਦਾ ਮੈਂ ਕੌਣ ਆ।
ਓਹੋ, ਆਹ ਕੀ ਬਣ ਗਿਆ? ਹਾਏ, ਪਾਣੀ ਪੀ ਲਈਏ, ਮੂੰਹ ਹੱਥ ਧੋਈਏ, ਨਹਾਈਏ ਯਾਰ।
ਜਲਦੀ ਮੂੰਹ ਹੱਥ ਧੋਇਓ। ਸਾਡਾ ਮੈਂ ਲਈ ਠੀਕ ਕਰਾ ਲਿਆਈ ਅੱਜ।
ਅੱਜ ਕਰਾ ਲੈਣੇ ਜਾ ਕੇ ਹੁਣ।
ਹੈ ਸੱਚੀ?
ਹਾਂ, ਹੁਣ ਜਾਂਦੇ।
ਹਾਂ ਆ ਹੁਣ ਪਛਾਣ ਚ ਆ ਗਈ, ਜਦੋਂ ਮੈਲ ਦੇ ਬਾਰੇ ਗੱਲ ਹੋਈ ਹੁਣ ਪਛਾਣ ਚ ਆ ਗਈ। ਹੈ ਮੈਂ ਕਿਹਾ ਮੰਮੀ ਕਿੱਧਰ ਗਈ?
ਓਹੋ,
ਪਾਣੀ ਲੈਣ ਗਈ। ਮੈਂ ਕਿਹਾ ਹੁਣ ਜਦੋਂ ਮੈਲ ਠੀਕ ਕਰਾਉਣ ਦੀ ਗੱਲ ਆ ਗਈ ਫਿਰ ਮੈਨੂੰ ਪਛਾਣ ਚ ਆ ਗਿਆ।
ਪਾਣੀ ਪੀ ਲਈਏ ਬਈ, ਬਹੁਤ ਗਰਮੀ, ਸਾਰਾ ਦਿਨ ਅੱਜ ਟਰੈਕਟਰ ਚਲਾਇਆ, ਸੁਹਾਗਾ ਮਾਰਿਆ, ਪੈਲੀ ਵਾਹੀ, ਬੁਰਾ ਹਾਲ ਹੋ ਗਿਆ।
ਹਾਂ ਤੇ ਅਸੀਂ ਹੁਣ ਬਾਹਰ ਆਏ ਆ, ਆਪਦਾ ਖੇਡਦੇ ਪਏ ਆ।
ਬਹੁਤ ਗਰਮੀ। ਹੁਣ ਗੁਲਾਬੋ ਤੋਂ ਤੇਰਾ ਚਾਚੂ ਮਰੀ ਜਾਂਦਾ ਵਾ, ਸ਼ਾਮ ਨੂੰ ਆਊਗਾ।
ਕੀ ਸੁਹਾਗਾ?
ਹਾਂ,
ਅੱਛਾ, ਤੁਹਾਨੂੰ ਕਿਹਾ ਤੂੰ ਚੱਲ ਜਾ।
ਹੋਰ
ਚਲੋ ਨਹਾ ਨੂੰ ਲਓ ਫਿਰ ਜਾਵਾਂਗੇ।
ਚੰਗਾ ਚੰਗਾ ਚੰਗਾ, ਦਿਮਾਗ ਖਰਾਬ ਕੀਤਾ ਐਵੇਂ।
ਪੱਕਾ ਪ੍ਰੋਮਿਸ ਹੈ ਨਾ? ਹਾਂ ਠੀਕ ਆ। ਮੰਮੀ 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 ਗੱਲ ਸੁਣੀ, ਕਿੱਥੇ ਆ ਮੰਮੀ?
ਪਾਣੀ ਲਿਆ।
ਹਾਂਜੀ।
ਪਾਪਾ ਕਹਿੰਦਾ ਹੁਣ ਕਰਾ ਲਿਆਵਾਂਗੇ ਫੋਨ ਠੀਕ। ਮੈਂ ਕਿਹਾ ਹੁਣ ਪਛਾਣ ਚ ਆ ਗਏ। ਹਾਂ ਹੁਣ ਠੀਕ ਆ, ਹੁਣ ਤੁਸੀਂ ਹੈਗੇ ਆ। ਪਾਪਾ ਕਹਿੰਦਾ ਹੁਣ ਫੋਨ ਠੀਕ ਕਰਾ ਲਿਆਵਾਂਗੇ।
ਪਾਣੀ ਬਾਹਰ ਨਹੀਂ, ਗਲਾਸ ਨਾਲ ਨਹੀਂ ਗੱਲ ਬੰਨੀ
ਨਹੀਂ, ਬੋਤਲ ਬਾਲਟੀ ਲੈ ਆਵਾਂ?
ਬਸ।
ਨਹੀਂ ਆ ਲੀਟਰ ਦੀ ਬੋਤਲ ਭਰ ਲਿਆਨੇ ਆ।
ਯਾਰ, ਪਾਣੀ ਦਾ ਕੀ ਦੱਸ ਲੈ, ਇਹ ਗਲਾਸ ਨਾਲ ਕੀ ਬਣੂਗਾ?
ਚਾਚੂ ਸ਼ਾਮ ਨੂੰ
ਦੋ ਤਿੰਨ ਗਲਾਸ ਦੇ ਦੇ।
ਉਹ ਲੀਟਰ ਦੀ ਬੋਤਲ ਭਰ ਕੇ ਮਾਰ। ਹਾਂ ਹਾਂ ਓਏ ਤੂੰ ਵੀ ਅੰਦਰ ਆ ਗਿਆ।
ਹਾਂਜੀ, ਲੱਗਦਾ ਮੈਂ ਜਦੋਂ ਇੱਕ ਵਾਰੀ ਪੀ ਲਈ ਆ, ਤੇਰੇ ਹੀ ਮਾਰ ਲੈਂਦੀ ਹੁੰਦੀ ਆ।
ਇਹਦੇ ਚ ਪਾ ਦੇ ਲਿਆ ਕੇ।
ਮੈਨੂੰ ਵੀ ਪਾਣੀ ਦੇ ਦੇ।
ਅੱਛਾ, ਪਿਓ ਦਾ ਕੰਮ ਕਰਕੇ ਤੂੰ ਇਹ ਕੰਮ ਕੀਤਾ ਤੁਸੀਂ ਸਵੇਰੇ।
ਅਸੀਂ ਆਹ ਵੇਖੋ ਸਾਡਾ ਹਾਲਤ ਕਿੰਨੀ, ਅਸੀਂ ਬਹੁਤ ਮਿਹਨਤ ਕੀਤੀ ਅੱਜ, ਅਸੀਂ ਬਹੁਤ ਜ਼ਿਆਦਾ ਖੇਡੇ। ਇਹਨਾਂ ਨੇ ਸਾਨੂੰ ਜਾਣ ਕੇ ਭੇਜਿਆ ਖੇਡਣ ਲਈ।
ਹਾਂ।
ਅਸੀਂ ਤਾਂ ਆਰਾਮ ਨਾਲ ਏਸੀ 'ਚ ਬੈਠੇ ਸੀ, ਕਹਿੰਦੇ ਜਾਓ ਤੁਸੀਂ ਸਾਡਾ ਸਿਰ ਖਾਈ ਜਾਂਦੇ ਹੋ, ਬਾਹਰ ਜਾਓ ਜਾ ਕੇ। ਹੁਣ ਆਪਾਂ ਖੇਡ ਖੁੱਡ ਲਿਆ ਤੇ ਪਾਪਾ ਹੋਣਾ ਵੀ ਨਹਾ ਨੂੰ ਲਏ ਆ। ਤੇ ਓਏ ਹਨਾ। ਇਹ ਮੇਰੇ ਸਾਈਕਲ ਨਾਲ ਪੰਗੇ ਲਈ ਜਾਂਦਾ। ਤੇ ਹੁਣ ਆਪਾਂ ਤੁਹਾਨੂੰ ਆਪਾਂ ਡੇਲੀ vlog ਕਰਿਆ ਕਰਾਂਗੇ। ਉਹ ਟੋੜੇ ਨਾ ਤੂੰ, ਆਪਾਂ ਡੇਲੀ vlog ਕਰਿਆ ਕਰਾਂਗੇ ਕਿਉਂਕਿ ਹੁਣ ਆਪਣਾ ਸਾਰਾ ਕੁਝ ਸੈੱਟ ਹੋ ਗਿਆ, ਰੱਬ ਸੁੱਖ ਰੱਖੇ। ਤੇ ਤੁਹਾਨੂੰ ਆਪਾਂ ਜਲਦੀ ਇੱਕ ਸਰਪ੍ਰਾਈਜ਼ ਦੇਵਾਂਗੇ। ਮੈਂ ਵੀ ਜਾਣਾ ਨਾਨਕੇ ਹਨਾ, ਤੇ ਪਾਪਾ ਹੁਣ ਵੀ ਚੱਲੇ ਕਿਤੇ, ਤੁਹਾਨੂੰ ਜਿਵੇਂ ਕਿ ਦੱਸਿਆ ਸੀਗਾ ਹਨਾ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਉਸ vlog ਉੱਥੋਂ ਉਦੋਂ ਕਿ ਜਦੋਂ ਸ਼ਾਪਿੰਗ, ਕਿਹੜੀ ਸ਼ਾਪਿੰਗ ਕਰਕੇ ਲਿਆਏ ਆ, ਤੇ ਸਾਡੀ ਲੜਾਈ ਸ਼ੁਰੂ ਹੋ ਗਈ। ਕਿਹੜੀ ਸ਼ਾਪਿੰਗ ਕਰਕੇ ਲਿਆਏ, ਬਸ ਮਾਰ ਤਾਂ ਦਿੱਤੀ ਆ, ਕਿਹੜੀ ਸ਼ਾਪਿੰਗ ਕਰਕੇ ਲਿਆਏ ਆ ਹਨਾ, ਉਹਦਾ ਆਪਾਂ ਤੁਹਾਨੂੰ ਦੱਸਾਂਗੇ। ਪਾਪਾ ਛੇਤੀ ਤੁਹਾਨੂੰ ਸਰਪ੍ਰਾਈਜ਼ ਦਊਗਾ। ਇਸ vlog ਨੂੰ ਆਪਾਂ ਕਰਦੇ ਇੱਥੇ ਐਂਡ। ਅੱਜ ਥੋੜਾ ਜਿਹਾ ਛੋਟਾ vlog ਸੀਗਾ, ਬਸ ਇੱਕ ਅਪਡੇਟ ਹੀ ਦੇਣੀ ਸੀ ਤੁਹਾਨੂੰ। ਤੇ ਇਸ vlog ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੇ vlog ਵਧੀਆ ਲੱਗਿਆ ਹੋਇਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।